ਠੀਕ ਹੈ, ਸਭ ਤੋਂ ਵੱਡਾ ਤਿਉਹਾਰ ਮੰਨ ਲਿਆ ਦੀਵਾਲੀ, ਦੀਵਾਲੀ, ਪਰ ਬਾਹਰ ਹੀ ਦੀਵੇ ਜਲਾਏ ਨੇ, ਅੰਦਰ ਦੀਪਕ ਨਹੀਂ ਜਲਾਇਆ, ਬਾਹਰ ਚਾਨਣਾ ਕੀਤਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਮਾਵਸ ਦੇ ਵਿੱਚ ਕਿਉਂ ਦੀਵਾਲੀ ਆਉਂਦੀ ਹੈ? ਇੱਕ ਪ੍ਰਤੀਕ ਚੁਣਿਆ ਗਿਆ ਹੈ। ਐ ਮਨੁੱਖ, ਤੂੰ ਮੱਸਿਆ ਦੇ ਰਾਤ ਦੀ ਤਰ੍ਹਾਂ ਹੈ। ਤੇ ਮੱਸਿਆ ਦੀ ਰਾਤ 8 ਘੰਟੇ, 10 ਘੰਟੇ, 12 ਘੰਟੇ ਦੀ ਹੋਵੇਗੀ, ਔਰ ਕਿੰਨੀ ਕੁ ਹੋਵੇਗੀ? 14 ਘੰਟੇ ਦੀ ਹੋ ਜਾਏਗੀ। ਕਦੀ ਦਿਨ ਵੱਡੇ ਹੁੰਦੇ ਨੇ, ਕਦੀ ਰਾਤਾਂ ਵੱਡੀਆਂ ਹੁੰਦੀਆਂ ਨੇ। ਜ਼ਿੰਦਗੀ ਦੇ ਚ ਜਿਹੜੀ ਮੱਸਿਆ ਦੀ ਰਾਤ ਹੈ, ਕਈ ਦਫਾ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਹੈ, ਕਦੀ ਦੀਵਾ ਜਲਦਾ ਹੀ ਨਹੀਂ, ਚਾਨਣਾ ਹੁੰਦਾ ਹੀ ਨਹੀਂ।
ਤੇ ਇੱਕ ਗਾਥਾ ਪੜ੍ਹ ਰਿਹਾ ਸੀ, ਦੇਵਤੇ ਪ੍ਰਸੰਨ ਹੋਏ ਇੱਕ ਸੰਤ ਤੇ, ਕਹਿਣ ਲੱਗੇ ਤੈਨੂੰ ਵਰ ਦੇਣ ਵਾਸਤੇ ਆਇਆ। ਉਹ ਕਹਿਣ ਲੱਗਾ ਮੈਨੂੰ ਨਹੀਂ ਚਾਹੀਦਾ, ਵਰ ਆਪਣੇ ਕੋਲੋਂ ਰੱਖੋ, ਨਹੀਂ ਚਾਹੀਦਾ। ਦੇਵਤੇ ਕਹਿਣ ਲੱਗੇ ਬੜੇ ਬੜੇ ਰਿਸ਼ੀ ਮੁਨੀ ਤੜਪਦੇ ਰਹਿੰਦੇ ਨੇ, ਵਰ ਸਾਥੋਂ ਮੰਗਦੇ ਨੇ, ਅਸੀਂ ਦਿੰਦੇ ਨਹੀਂ, ਤੈਨੂੰ ਅਸੀਂ ਆਪ ਦੇਣ ਵਾਸਤੇ ਆਇਆ। ਤੂੰ ਜਿਸ ਦੇ ਸਿਰ ਤੇ ਹੱਥ ਰੱਖੇਗਾ ਨਾ, ਉਹ ਮਾਲਾ ਮਾਲ ਹੋ ਜਾਏਗਾ, ਅਗਰ ਬਿਮਾਰ ਹੈ ਤਾਂ ਤੰਦਰੁਸਤ ਹੋ ਜਾਏਗਾ, ਔਰ ਅਗਰ ਨਿਰਧਨ ਹੈ ਤਾਂ ਧਨਵਾਨ ਹੋ ਜਾਏਗਾ, ਮੂਰਖ ਹੈ ਤਾਂ ਪੰਡਤ ਹੋ ਜਾਏਗਾ। ਕਹਿਣ ਲੱਗਾ ਇਹ ਵਰ ਮੈਨੂੰ ਨਹੀਂ ਚਾਹੀਦਾ। ਹੱਦ ਹੋ ਗਈ, ਤੂੰ ਆਪਣੇ ਹੱਥਾਂ 'ਚ ਬਰਕਤ ਨਹੀਂ ਚਾਹੁੰਦਾ ਕਿ ਕੋਈ ਧਨਵਾਨ ਹੋ ਜਾਏ, ਕੋਈ ਗੁਣਵਾਨ ਹੋ ਜਾਏ, ਕੋਈ ਭਗਤ ਹੋ ਜਾਏ? ਕਹਿੰਦਾ ਇਹ ਤੇ ਮੈਂ ਚਾਹਨਾ, ਪਰ ਤੈਨੂੰ ਅਸੀਂ ਦੇਨੇ ਆ ਇਹ ਵਰ। ਕਹਿੰਦਾ ਨਹੀਂ, ਜਿੱਥੋਂ ਮੈਂ ਲੰਘ ਜਾਵਾਂ ਮੇਰੀ ਛਾਇਆ ਨਾਲੇ ਸਭ ਕੁਝ ਹੋਵੇ, ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਕੌਣ ਤੰਦਰੁਸਤ ਹੋ ਗਿਆ, ਕੌਣ ਧਨਵਾਨ ਹੋ ਗਿਆ,
ਕਦੀ ਕਦੀ ਸਾਡੀ ਲੋੜ ਦੁੱਖ ਦੀ ਹੁੰਦੀ ਹੈ, ਉਹਨੂੰ ਪਤਾ ਹੁੰਦਾ ਹੈ ਦੁੱਖ ਤੋਂ ਬਿਨਾਂ ਸੁਚੇਤ ਨਹੀਂ ਹੁੰਦੇ।
ਕੌਣ ਗੁਣਵਾਨ ਹੋ ਗਿਆ, ਇਸ ਦਾ ਮੈਨੂੰ ਬੋਧ ਨਹੀਂ ਹੋਣਾ ਚਾਹੀਦਾ।
ਜੋ ਕੁਝ ਮੇਰੀ ਝੋਲੀ 'ਚ ਪੈ ਗਿਆ ਮੇਰੀ ਲੋੜ ਸੀ, ਦੁੱਖ ਪੈ ਗਿਆ ਇਹ ਮੇਰੀ ਲੋੜ ਸੀ, ਇਸ ਤੋਂ ਬਿਨਾਂ ਮੇਰੀ ਬੇਹੋਸ਼ੀ ਟੁੱਟਣੀ ਨਹੀਂ ਸੀ।
ਮੇਰੇ ਹੱਥ ਰੱਖਣ ਨਾਲ ਮੈਨੂੰ ਖਿਆਲ ਆ ਜਾਏ ਕਿ ਮੇਰੇ ਹੱਥਾਂ ਨਾਲ ਹੋ ਰਿਹਾ ਹੈ, ਤੇ ਇਹ ਮੇਰਾ ਭਾਵ ਕਿਧਰੇ ਵੱਧ ਗਿਆ ਤਾਂ ਮੇਰਾ ਪਰਮਾਤਮਾ ਨਾਲ ਰਿਸ਼ਤਾ ਟੁੱਟ ਜਾਣਾ।
ਸੁੱਖ ਮਿਲਿਆ ਮੇਰੀ ਲੋੜ ਸੀ ਇਹ ਵੀ, ਪਰ ਦੁੱਖ ਮਿਲਿਆ ਇਹ ਮੇਰੀ ਲੋੜ ਸੀ।
ਨਹੀਂ, ਇਹ ਮੇਰੀ ਛਾਇਆ ਨਾਲ ਹੋਵੇ। ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਭਲਾਈ ਕੀਤੀ ਹੈ, ਯਕੀਨ ਜਾਣੋ ਜ਼ਬਾਨ ਨਾਲ ਕਦੀ ਉਸਦੀ ਚਰਚਾ ਵੀ ਨਹੀਂ ਕੀਤੀ।
ਪ੍ਰਭੂ ਲੋੜ ਦੇ ਮੁਤਾਬਕ ਝੋਲੀ ਵਿੱਚ ਪਾਉਂਦਾ, ਬਿਨਾਂ ਥਾਪ ਦਿੱਤਿਆਂ ਜ਼ੋਰ ਦੀ ਤਬਲਾ ਨਹੀਂ, ਢੋਲਕ ਨਹੀਂ ਬੋਲਦੇ।
ਉਹ ਤੇ ਲੰਘ ਗਏ, ਉਹਨਾਂ ਦੇ ਲੰਘਣ ਨਾਲ ਹੀ ਭਲਾਈ ਹੋ।
ਬਿਨਾਂ ਦੁੱਖ ਦੀ ਚੋਟ ਦੇ ਮਨੁੱਖ ਦੀ ਜ਼ਬਾਨ ਚੋਂ ਵੀ ਵਾਹਿਗੁਰੂ ਨਹੀਂ ਨਿਕਲਦਾ। ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ, ਕਿਧਰੇ ਵੀ ਚਲਾ ਜਾ, ਤੇਰੀ ਲੋੜਾਂ ਦੀ ਪੂਰਤੀ ਹੋ ਜਾਏਗੀ, ਸੁੱਖ ਨਹੀਂ ਮਿਲੇਗਾ, ਨਹੀਂ ਮਿਲੇਗਾ। ਨਾ ਜ਼ਮੀਨ ਤੇ ਮਿਲੇਗਾ, ਨਾ ਆਸਮਾਨ ਤੇ ਮਿਲੇਗਾ, ਨਾ ਚੰਦਰਮਾ ਤੇ ਮਿਲੇਗਾ, ਨਾ ਮੰਗਲ ਤੇ ਮਿਲੇਗਾ। ਦੇਸ਼ ਬਦਲ ਲੈ, ਘਰ ਬਦਲ ਲੈ, ਮੁਲਕ ਬਦਲ ਲੈ, ਮਜ਼ਹਬ ਬਦਲ ਲੈ, ਜ਼ਾਤ ਪਾਤ ਤੋਂ ਬਦਲ ਲੈ, ਸ਼ਹਿਰ ਬਦਲ ਲੈ, ਸੁੱਖ ਨਹੀਂ ਮਿਲੇਗਾ। ਸਿਰਫ ਲੋੜਾਂ ਦੀ ਪੂਰਤੀ ਹੋਵੇਗੀ।
ਫਿਰ ਕਿਵੇਂ ਮਿਲੇਗਾ, ਕਿੱਥੋਂ ਮਿਲੇਗਾ? ਤੋ ਸਾਹਿਬ ਕਹਿੰਦੇ ਨੇ, ਇੱਕ ਹੈ ਜਗ੍ਹਾ ਐਸੀ, ਅਗਰ ਤੂੰ ਖੋਜੇ ਮਿਲੇਗਾ। ਖੋਜ ਕਰਦੇ ਆ, ਉਂਝ ਨਹੀਂ, ਲੇਕਿਨ ਮਿਲੇਗਾ। ਉਹ ਕਿੱਥੇ ਹੈ ਜਿੱਥੋਂ ਮੈਂ ਖੋਜ ਕਰਾਂ ਤੇ ਰੱਜ ਜਾਵਾਂ? ਸਾਹਿਬ ਕਹਿੰਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ।